A Bagh that will always enthuse nationalism for
ਜਿਹੜੇ ਬੁੱਤ ਲੱਗੇ ਹੋਏ ਤਾਂਬੇ ਦੇ ਹੈਗੇ। ਸੱਤਿਆਗ੍ਰਹਿ ਅਤੇ ਅੰਗਰੇਜ਼ੀ ਦਮਨ।
ਦੂਜੇ ਪਾਸੇ ਪੰਜਾਬ ਦਾ ਲੈਫਟੀਨੈਂਟ ਗਵਰਨਰ ਮਾਈਕਲ ਓਡਵਾਇਰ ਸੀ।
ਬੁੱਤ ਬਣਾਏ ਹੋਏ ਜਿਸ ਤਰ੍ਹਾਂ ਗੋਲੀਆਂ ਚਲਾਈਆਂ ਸੀਗੀਆਂ। ਜਿਹੜਾ ਰੌਲਟ ਐਕਟ ਆਇਆ ਸੀ ਨਾ, ਉਹ ਐਕਟ ਦੇ ਵਿੱਚ ਕੀ ਸੀ, ਕਿਉਂ ਵਿਰੋਧ ਕਰ ਰਹੇ ਸੀ? ਇੱਕ ਸੌ ਵੀਹ ਲਾਸ਼ਾਂ ਮਿਲੀਆਂ ਸੀ ਇਹਦੇ ਵਿੱਚੋਂ, ਇੱਕ ਸੌ ਵੀਹ। ਉਹਨਾਂ ਨੇ ਆਹ ਬੋਹੜ ਤੇ ਚੜ੍ਹ ਕੇ ਆਪਦੀ ਜਾਨ ਬਚਾਈ ਸੀਗੀ, ਚਲਾ ਕੇ ਇੱਕ ਰਾਖਸ਼ ਵਾਂਗ ਹੱਸਿਆ ਸੀਗਾ। ਉੱਨੀ ਜੁਲਾਈ ਉੱਨੀ ਸੌ ਚੁਹੱਤਰ। ਮੇਰੇ ਪਿੱਛੇ ਹੈਗਾ Jallianwala Bagh. ਮੈਂ ਖੜਾ ਅੱਜ Jallianwala Bagh. ਅੱਜ ਤਰੀਕ ਆ ਤੇਰਾਂ ਅਪ੍ਰੈਲ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇੱਥੇ ਜਨਰਲ ਡਾਇਰ ਵੱਲੋਂ ਹਜ਼ਾਰਾਂ ਲੋਕ ਮਾਰ ਦਿੱਤੇ ਗਏ ਸੀ। ਅੰਦਰ ਕਿਵੇਂ ਕਿਵੇਂ ਕਤਲੇਆਮ ਹੋਇਆ, ਕਿਵੇਂ ਉਹ ਗਲੀ ਆ, ਇੱਕ ਛੋਟੀ ਜਿਹੀ ਗਲੀ ਆ ਇੱਥੇ, ਉਹ ਗਲੀ ਦੇ ਵਿੱਚ ਦੀ ਲ- ਲੰਘ ਕੇ ਇਸ ਬਾਗ ਨੂੰ ਜਾਇਆ ਜਾਂਦਾ ਸੀ। ਇੱਕੋ ਹੀ ਰਸਤਾ ਸੀ ਬਾਗ ਦਾ, ਉਹੀ ਰਸਤਾ ਬੰਦ ਕਰਤਾ ਸੀਗਾ। ਜਨਰਲ ਡਾਇਰ ਇੱਥੇ ਲੈ ਕੇ ਮੰਨ ਲਓ ਆਪਦੀ ਫੌਜ ਆ ਗਿਆ ਸੀਗਾ, ਲੋਕਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵਿਸਾਖੀ ਵਾਲੇ ਦਿਨ। ਇੱਥੇ ਉਸ ਦਿਨ ਦੋ ਫੰਕਸ਼ਨ ਸੀਗੇ। ਤਾਂ ਆਪਣੇ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਕਰਕੇ ਵਿਸਾਖੀ ਵਾਲਾ ਦਿਨ ਸੀ। ਇੱਕ ਤਾਂ ਦਿਨ ਵਿਸਾਖੀ ਵਾਲਾ ਸੀਗਾ, ਵਿਸਾਖੀ ਅੰਮ੍ਰਿਤਸਰ ਦੇ ਵਿੱਚ ਧੂਮ-ਧਾਮ ਨਾਲ ਮਨਾਈ ਜਾਂਦੀ ਆ। ਇੱਕ ਤਾਂ ਉਹ ਵਿਸਾਖੀ ਦਾ ਦਿਨ ਹੋਣ ਕਰਕੇ ਲੋਕ ਇਕੱਠੇ ਹੋਏ ਹੋਏ ਸੀ, ਦੂਜਾ ਹੋਏ ਹੋਏ ਸੀਗੇ ਇੱਕ ਐਕਟ ਆਇਆ ਸੀਗਾ, ਉਹ ਐਕਟ ਦਾ ਕਰਕੇ। ਆਪਾਂ ਕਰਦੇ ਆ ਗੱਲਾਂ ਬਾਤਾਂ। ਗੇਟ ਤੋਂ ਵੜਦੇ ਸਾਰ ਹੀ ਇੱਕ ਸੱਜੇ ਹੱਥ ਬੁੱਤ ਲੱਗਿਆ ਹੋਇਆ ਹੈਗਾ ਸ਼ਹੀਦ ਸਰਦਾਰ ਊਧਮ ਸਿੰਘ ਦਾ, ਦਿਖਾਉਂਦੇ ਆ ਤੁਹਾਨੂੰ। ਮੈਂ ਬੋਲਣ ਦੀ ਕੋਸ਼ਿਸ਼ ਘੱਟ ਕਰੂੰਗਾ ਅੱਜ, ਕਿਉਂਕਿ ਤੁਹਾਨੂੰ ਜ਼ਿਆਦਾਤਰ ਦਿਖਾਊਂਗਾ ਇਤਿਹਾਸ ਬਾਰੇ। ਇਹ ਰੈਨੋਵੇਟ ਕੀਤਾ ਗਿਆ ਸਾਰਾ ਬਾਗ। ਇਹਦੇ ਤੇ ਵੀ ਅੱਧ ਵਿਚਾਲਾ ਜਿਹਾ ਰੌਲਾ ਪਿਆ ਹੋਇਆ ਹੈਗਾ। ਕੋ- ਜਿਹੜੇ ਪੁਰਾਣੇ ਇਤਿਹਾਸਕਾਰ ਆ, ਉਹ ਤਾਂ ਕਹਿੰਦੇ ਵੀ ਰੈਨੋਵੇਟ ਕਰਨਾ ਨਹੀਂ ਚਾਹੀਦਾ ਸੀ ਇਹ, ਕੁਛ ਲੋਕ ਕਹਿੰਦੇ ਆ ਵੀ ਕਰਨਾ ਚਾਹੀਦਾ ਸੀਗਾ। ਜਿਹੜੇ ਲੋਕ ਇੱਥੇ ਇਕੱਠੇ ਹੋਏ ਸੀਗੇ, ਉਹ ਇੱਕ ਰੌਲਟ ਐਕਟ ਆਇਆ ਸੀਗਾ, ਉਹ ਐਕਟ ਦੇ ਵਿਰੋਧ ਦੇ ਵਿੱਚ ਇਕੱਠੇ ਹੋਏ ਸੀਗੇ। ਆਪਾਂ ਅੰਦਰ ਚੱਲਦੇ ਆਂ। ਇੱਧਰ ਤੋਂ ਫੌਜ ਲੈ ਕੇ ਆਇਆ ਜਨਰਲ ਡਾਇਰ। ਆਹ ਦੇਖੋ, ਇੱਥੇ ਕਿੰਨੇ ਕੁ ਲੋਕ ਜਾ ਸਕਦੇ ਹੈਗੇ। ਇਹ ਇੱਕ ਲੰਬੀ ਗਲੀ ਸੀਗੀ, ਇਹ ਸਾਰੀ ਸਾਰੀ ਗਲੀ ਦੇ ਵਿੱਚ ਪੁਲਿਸ ਲੈ ਕੇ ਆ ਗਈ ਸੀ ਸਰਕਾਰ।
ਚੱਲਦੇ ਹਾਂ ਅੱਗੇ, ਆਪਾਂ ਇਤਿਹਾਸ ਬਾਰੇ ਦੱਸਦੇ ਹਾਂ ਤੁਹਾਨੂੰ। ਇਹ ਦਿਨ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ। ਵੀਹ ਤੋਂ ਪੱਚੀ ਹਜ਼ਾਰ ਬੰਦਾ ਇੱਥੇ ਇਕੱਠਾ ਹੋਇਆ ਹੋਇਆ ਸੀਗਾ। ਬਹੁਤ ਚੀਜ਼ਾਂ ਕੁਛ ਨਾ ਕੁਛ ਮਟਿਆ ਵੀ ਦਿੱਤੀਆਂ ਇੱਥੋਂ, ਜਿਹੜਾ ਆਪਣਾ ਇਤਿਹਾਸ ਸੀਗਾ। ਇੱਥੇ ਅਲੱਗ-ਅਲੱਗ ਗੈਲਰੀਆਂ ਬਣੀਆਂ ਵੀ ਹੈਗੀਆਂ, ਉਹ ਗੈਲਰੀਆਂ ਦੇ ਵਿੱਚ ਅਲੱਗ-ਅਲੱਗ ਆਪਣਾ ਸੰਬੰਧਿਤ ਅਪ੍ਰੈਲ ਨਾਲ ਰੱਖਿਆ ਹੋਇਆ। ਆਪਾਂ ਇੱਕ ਨੰਬਰ ਗੈਲਰੀ ਚੱਲਦੇ ਹਾਂ ਹੁਣ। ਆ ਦੇਖੋ, ਇੱਥੇ ਅਲੱਗ-ਅਲੱਗ ਆ ਇਹ
Great to you the blood-stained history of the brutality.
ਸਕਰੀਨਾਂ ਲਾਈਆਂ ਵੀ ਹੈਗੀਆਂ। ਸਕਰੀਨਾਂ ਦੇ ਉੱਤੇ ਆਪਣੇ ਸ਼ਹੀਦ ਊਧਮ ਸਿੰਘ ਜੀ ਨਾਲ ਸੰਬੰਧਿਤ ਜਾਂ ਤੇਰਾਂ ਅਪ੍ਰੈਲ ਨਾਲ ਸੰਬੰਧਿਤ ਵੀਡੀਓ ਵਗੈਰਾ ਚੱਲਦੇ ਰਹਿੰਦੇ ਨੇਗੇ। ਇੱਧਰ ਉੱਪਰ ਥੀਏਟਰ ਹੈਗਾ, ਆਪਾਂ ਚੱਲਦੇ ਹਾਂ ਉੱਪਰ। ਰੈਨੋਵੇਟ ਕਰਕੇ ਖੂਬਸੂਰਤ ਤਾਂ ਬਹੁਤ ਬਣਾਤਾ ਸਰਕਾਰ ਨੇ, ਪਰ ਕੁਛ ਕੁਛ ਚੀਜ਼ਾਂ ਵੱਢ ਕੱਟ ਕਰੀ ਵੀ ਹੈਗੀ। ਜਿਵੇਂ ਜਿਹੜੀ ਜੀਵਨ ਜੋਤ ਸੀਗੀ, ਉਹ ਪਹਿਲਾਂ ਅੱਗੇ ਸੀ, ਹੁਣ ਉਹਨੂੰ ਪਿੱਛੇ ਕਰਤਾ। ਪਿੱਛੇ ਕਰਨਾ ਕੁਛ ਲੋਕਾਂ ਨੇ ਸਹੀ ਨਹੀਂ ਸਮਝਿਆ ਹੈਗਾ। ਆਹ ਥੀਏਟਰ ਹੈਗਾ, ਹਨੇਰਾ ਇਹਦੇ ਅੰਦਰ।
Standing on the soil of Jallianwala Bagh, a bagh that will always enthuse nationalism for future generations.
Theatre ਦੇ ਵਿੱਚ ਆਪਣੇ ਸ਼ਹੀਦ ਊਧਮ ਸਿੰਘ ਨਾਲ ਸੰਬੰਧਿਤ ਵੀਡੀਓ ਚੱਲਦੇ ਰਹਿੰਦੇ ਨੇਗੇ। ਆਪਣੇ ਆਜ਼ਾਦੀ ਘੁਲਾਟੀਆਂ ਦੇ ਜਿਹੜੇ ਵੀਡੀਓ ਉਹ ਚੱਲਦੇ ਰਹਿੰਦੇ ਨੇਗੇ। ਜਦੋਂ ਤੁਸੀਂ ਇੱਥੇ ਆਓਗੇ ਤਾਂ ਇਹਨੂੰ ਵੀ ਦਸ ਮਿੰਟ ਟਾਈਮ ਕੱਢ ਕੇ ਜ਼ਰੂਰ ਦੇਖ ਕੇ ਜਾਓ। ਥੱਲੇ ਚੱਲਦੇ ਹਾਂ ਆਪਾਂ ਹੋਰ, ਤੁਹਾਨੂੰ ਅੱਗੇ ਹੋਰ ਗੈਲਰੀਆਂ ਦਿਖਾ ਕੇ ਲੈ ਕੇ ਆਉਣੇ ਆ। ਜਿਹੜੇ ਗੋਲੀਆਂ ਦੇ ਨਿਸ਼ਾਨ ਆਗੇ ਉਹ ਦਿਖਾਵਾਂਗੇ, ਬਣੇ ਰਹੋ ਨਾਲ। ਜਿਹੜੀਆਂ ਆਪਣੇ ਦੀਵਾਰਾਂ ਗੀਆਂ, ਗੈਲਰੀਆਂ, ਸੀਨਰੀਆਂ ਲੱਗੀਆਂ ਹੋਈਆਂ ਨੇ ਸੰਬੰਧਿਤ, ਉਹ ਵੀ ਆਪਣੀ ਆਜ਼ਾਦੀ ਨਾਲ ਗੀਆਂ। ਹਰ ਇੱਕ ਲੋਕ ਦੇਖਣਾ ਉਹ ਲਾਜ਼ਮੀ। ਜਿਹੜੇ ਬੁੱਤ ਲੱਗੇ ਹੋਏ ਤਾਂਬੇ ਦੇ ਹੈਗੇ। ਬਹੁਤ ਲੰਬੀ ਲਾਈਫ ਹੈਗੀ, ਬਹੁਤ ਸੋਹਣਾ ਰੈਨੋਵੇਟ ਕੀਤਾ, ਪਰ ਕੁਛ ਨਾ ਕੁਛ ਇਤਿਹਾਸ ਨਾਲ ਛੇੜਛਾੜ ਵੀ ਹੋਈ ਆ, ਉਹਦੇ ਤੇ ਥੋੜਾ ਮਨ ਉਦਾਸ ਵੀ ਹੈਗਾ ਗਾ।
ਇਸ ਕਰਕੇ ਤੱਕ ਕਿ ਉਹਨਾਂ ਨੂੰ ਵਾਪਸ ਲੈਣ ਦੇ ਨਾਲ ਨਾਲ ਗ੍ਰਿਫਤਾਰ ਕੀਤੇ ਗਏ ਲੋਕਾਂ ਨੂੰ ਵੀ ਛੱਡਣਾ ਪਿਆ।
ਜਿੰਨੀਆਂ ਵੀ ਸੀਨਰੀਆਂ ਹਰ ਇੱਕ ਗੈਲਰੀ ਦੇ ਵਿੱਚ ਆ ਦੇਖੋ ਇਤਿਹਾਸ ਚੱਲ ਰਿਹਾ ਹੈਗਾ।
ਇਸ ਦੇ ਨਾਲ ਹੀ ਪੰਜਾਬ ਦੇਸ਼ ਅਤੇ ਵਿਦੇਸ਼ ਨਾਲ ਜੁੜੇ ਹੋਏ।
ਗਦਰ ਦੀ ਗੂੰਜ ਦੇਖੋ, ਮਿਸਾਲ ਜਗ ਦੀ ਮਿਸਾਲ ਫੜੀ ਵੀ ਹੱਥ ਦੇ ਵਿੱਚ। ਇਹ ਕੁਛ ਪੁਰਾਣੀਆਂ ਅਖਬਾਰਾਂ ਗੀਆਂ, ਅਖਬਾਰਾਂ ਦੇ ਵਿੱਚ ਆਪਣਾ ਜਿਹੜੀਆਂ ਖਬਰਾਂ ਮੌਕੇ ਤੇ ਲੱਗਦੀਆਂ ਹੁੰਦੀਆਂ ਸੀ ਉਹਨਾਂ ਟਾਈਮਾਂ 'ਚ, ਉਹ ਨੇਗੀਆਂ ਦੇਖੋ।
ਮੈਂ ਤੁਹਾਨੂੰ ਅੰਦਰੋਂ ਖੜ ਕੇ ਬਾਗ ਦੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਆਹ ਦੇਖੋ, ਆਹ ਗਲੀ ਆ ਉਹ, ਇਧਰੋਂ ਫੌਜ ਆਈ ਸੀਗੀ, ਜਿਹੜੀ ਅੰਗਰੇਜ਼ਾਂ ਦੀ ਪੁਲਿਸ ਸੀਗੀ, ਜਨਰਲ ਡਾਇਰ ਇਧਰੋਂ ਲੈ ਕੇ ਆਇਆ ਸੀਗਾ। ਇਧਰੋਂ ਮੰਨ ਲਓ ਆਪਣੀ ਪੁਲਿਸ ਲੈ ਕੇ ਆ ਗਏ, ਇਧਰਲੇ ਪਾਸੇ ਕੋਈ ਰਸਤਾ ਨਹੀਂ ਸੀ ਭੱਜਣ ਨੂੰ। ਇਹ ਸਾਹਮਣੇ ਦੇਖੋ, ਚਾਰੇ ਪਾਸੇ ਦੇ ਦੀਵਾਰਾਂ ਗੀਆਂ, ਕੋਈ ਦੀਵਾਰ ਟੱਪੀ ਨਹੀਂ ਜਾਂਦੀ ਸੀਗੀ। ਇੱਥੇ ਆ ਕੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਸੀਗੀਆਂ। ਇਹਦੇ ਵਿੱਚ ਵੀਹ ਤੋਂ ਪੱਚੀ ਹਜ਼ਾਰ ਬੰਦਾ ਇਕੱਠਾ ਹੋਇਆ ਹੋਇਆ ਸੀਗਾ। ਐਕਟ ਦਾ ਨਾਮ ਸੀਗਾ ਰੌਲਟ, ਰੌਲਟ ਐਕਟ ਆਇਆ ਸੀਗਾ। ਉਹ ਐਕਟ ਦੇ ਵਿਰੋਧ ਦੇ ਵਿੱਚ ਇਕੱਠੇ ਹੋਏ ਸੀਗੇ। ਕੁਝ ਲੋਕ ਇੱਥੇ ਆ ਗਏ ਸੀਗੇ ਜਿਹੜੇ ਆਪਣੀ ਵਿਸਾਖੀ ਸੀਗੀ, ਵਿਸਾਖੀ ਦੇਖਣ ਵਾਸਤੇ ਆਏ ਹੋਏ ਸੀਗੇ, ਉਹ ਇੱਥੇ ਆ ਗਏ ਸੀਗੇ। ਜਦੋਂ ਜਨਰਲ ਡਾਇਰ ਨੂੰ ਪਤਾ ਲੱਗਿਆ ਵੀ ਲੋਕ ਉੱਥੇ ਇਕੱਠੇ ਹੋਏ ਹੋਏ ਆ, ਤਾਂ ਉਹ ਅੱਗ ਬਬੂਲਾ ਹੋ ਗਿਆ, ਕੁਝ ਨਹੀਂ ਦੇਖਿਆ ਉਹਨੇ, ਪੁਲਿਸ ਲੈ ਕੇ ਆ ਗਿਆ ਆਪਦੀ ਤੇ ਲੋਕਾਂ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਚਲਾ ਗਿਆ। ਇੱਥੋਂ ਉਹ ਇੱਕ ਜਿਵੇਂ ਆਪਣੇ ਰਾਖਸ਼ ਹੁੰਦੇ ਸੀਗੇ, ਉਹਨਾਂ ਵਾਂਗੂ ਹੱਸਦਾ ਹੋਇਆ ਨਿਕਲਿਆ ਸੀਗਾ। ਜਿਹੜੇ ਆਪਣੇ ਸ਼ਹਿਰ ਦੇ ਵਿੱਚ ਆਮ ਉਹਨੂੰ ਕਿਤੇ ਕੋਈ ਵੀ ਆਪਣਾ ਭਾਰਤੀ ਮਿਲਦਾ ਸੀ ਤਾਂ ਉਹਨੇ ਬਾਜ਼ਾਰ ਦੇ ਵਿੱਚ ਵੀ ਗੋਲੀਆਂ ਚਲਾਈਆਂ ਗਈਆਂ। ਵੀਡੀਓ ਰੋਕ ਕੇ ਤੁਸੀਂ ਪੜ੍ਹ ਪੜ੍ਹ ਸਕਦੇ ਹੋਗੇ।
प्रथम विश्व युद्ध के दौरान डिफेंस ऑफ इंडिया एक्ट ने अंग्रेजों को पसीने का करार दिया, परंतु गदर पार्टी और युगांतर की अगुवाई में भारतीय क्रांतिकारियों ने इसका मुंह तोड़ जवाब भी दिया।
ਸੱਤਿਆਗ੍ਰਹਿ ਅਤੇ ਅੰਗਰੇਜ਼ੀ ਦਮਨ, ਇਹ ਸਾਰੇ ਚੀਜ਼ਾਂ ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਹੋ, ਸਕਿੱਪ ਨਾ ਕਰਿਓ ਵੀਡੀਓ ਅੱਜ।
कठोर कानून ले आए और इससे
ਥੋੜਾ ਜਿਹਾ ਮਨ ਨੂੰ ਇੱਕ ਦੁੱਖ ਆਉਂਦਾ ਵੀ ਹਿੰਦੀ ਉੱਪਰ ਲਿਖੀ ਵੀ ਆ, ਇੰਗਲਿਸ਼ ਹੈਗੀ, ਪੰਜਾਬੀ ਨੂੰ ਘੱਟ ਲਿਖਦੇ ਨੇਗੇ। ਇਹੋ ਜਿਹੀਆਂ ਥਾਵਾਂ ਤੇ ਪੰਜਾਬੀ ਉੱਪਰ ਚਾਹੀਦੀ ਆ। ਆ ਦੇਖੋ, ਗੈਲਰੀ ਤੇ ਵੀ ਪੰਜਾਬੀ ਕਿਤੇ ਉੱਪਰ ਲਿਖੀ ਵੀ ਹੈਗੀ ਆ ਤਾਂ। ਆ ਦੇਖੋ, ਇੱਥੇ ਪੰਜਾਬੀ ਲਿਖੀ ਵੀ ਹੈਗੀ ਉੱਪਰ, ਅੰਦਰ ਨਹੀਂ ਲਿਖਦੇ ਗੇ।
ਪੰਜਾਬ ਦੇ ਲੋਕਾਂ ਨੇ ਪੂਰੇ ਜੋਸ਼ ਨਾਲ ਰੌਲਟ ਸੱਤਿਆਗ੍ਰਹਿ ਵਿੱਚ ਹਿੱਸਾ ਲਿਆ ਅਤੇ ਅਕਾਰਨ ਨਹੀਂ ਸੀ। ਯੁੱਧ ਦੇ ਬੁਰੇ ਪ੍ਰਭਾਵ ਤੋਂ ਇਲਾਵਾ ਲਾਹੌਰ ਦੇ ਮੁਕੱਦਮੇ ਦੀਆਂ ਬੁਰੀਆਂ ਯਾਦਾਂ ਹਾਲੇ ਤੱਕ ਤਾਜ਼ਾ। ਦੂਜੇ ਪਾਸੇ ਪੰਜਾਬ ਦਾ ਲੈਫਟੀਨੈਂਟ ਗਵਰਨਰ ਮਾਈਕਲ ਓਡਵਾਇਰ ਸੀ, ਜੋ ਕਿਸੇ ਵੀ ਕੀਮਤ ਤੇ ਹਰ ਰਾਸ਼ਟਰਵਾਦੀ ਉੱਨੀ ਸੌ ਉੱਨੀ ਨੂੰ ਪੰਜਾਬ ਵਿੱਚ ਸਾਰਿਆਂ ਨੇ ਮਿਲ ਕੇ ਰਾਮਨੌਮੀ ਮਨਾਈ, ਪਰ ਅੰਗਰੇਜ਼ਾਂ ਦੀ ਨਜ਼ਰ ਵਿੱਚ ਇਹ ਤਿਉਹਾਰ ਵੀ ਉਹਨਾਂ ਦੇ ਖਿਲਾਫ ਇੱਕ ਸਾਜ਼ਿਸ਼ ਨਾਲ ਬਣੀ ਹੋਈ ਸਜ਼ਾ ਸੀ।
ਬਹੁਤ ਸੋਹਣੇ ਸੋਹਣੇ ਦ੍ਰਿਸ਼ ਬਣਾ ਕੇ ਲਾਏ ਹੋਏ ਨੇ ਇੱਥੇ, ਪ੍ਰੋਜੈਕਟਰ ਲੱਗੇ ਹੋਏ ਹੈਗੇ। ਅੱਜ ਤੇਰਾਂ ਅਪ੍ਰੈਲ ਹੋਣ ਕਰਕੇ ਲੋਕ ਦੇਖਣ ਬਹੁਤ ਆ ਰਹੇ ਹੈਗੇ।
ਰਾਮ ਦਾ
ਆਮ ਨਾਰਮਲ ਦਿਨਾਂ ਨਾਲੋਂ ਦੁੱਗਣਾ ਇਕੱਠ ਅੱਜ। ਜਿਵੇਂ ਇਹ ਗੈਲਰੀ ਨੰਬਰ ਤਿੰਨ ਆ, ਚੱਲਦੇ ਆਪਾਂ ਅੰਦਰ। ਇਹਦੇ ਵਿੱਚ ਵੀ ਪ੍ਰੋਜੈਕਟਰ ਲੱਗੇ ਹੋਏ ਹੈਗੇ, ਬੁੱਤ ਬਣਾਏ ਹੋਏ ਜਿਸ ਤਰ੍ਹਾਂ ਗੋਲੀਆਂ ਚਲਾਈਆਂ ਸੀਗੀਆਂ।
न कोई चेतावनी, न बाग खाली करने का आदेश,
ਕੁਛ ਨਾ ਕੁਛ ਚੀਜ਼ਾਂ ਤਾਂ ਰੈਨੋਵੇਟ ਕਰਕੇ ਵਧੀਆ ਕੀਤੀਆਂ ਪਹਿਲਾਂ ਦੇ ਨਾਲੋਂ, ਪਰ ਕੁਛ ਚੀਜ਼ਾਂ ਨੇ ਮਟਿਆਤੀਆਂ।
केवल एक
ਬਣਿਆ ਬਹੁਤ ਸੋਹਣਾ ਗਾ, ਕਿਉਂਕਿ ਮੈਂ ਇੱਥੇ ਸਾਲ ਵਿੱਚ ਇੱਕ ਵਾਰੀ ਆਉਣਾ ਆਉਣਾ ਗਾ, ਤਾਂ ਕਰਕੇ ਜੇ ਕੋਈ ਥੋੜੀ ਮੋਟੀ ਚੀਜ਼ ਚੇਂਜ ਕਰਦੇ ਤਾਂ ਪਤਾ ਲੱਗ ਜਾਂਦਾ ਗਾ। ਜਿਵੇਂ ਇਹ ਗੈਲਰੀ ਨੰਬਰ ਤਿੰਨ ਆ, ਚੱਲਦੇ ਆਪਾਂ ਅੰਦਰ। ਇਹਦੇ ਵਿੱਚ ਵੀ ਪ੍ਰੋਜੈਕਟਰ ਲੱਗੇ ਹੋਏ ਹੈਗੇ, ਬੁੱਤ ਬਣਾਏ ਹੋਏ ਜਿਸ ਤਰ੍ਹਾਂ ਗੋਲੀਆਂ ਚਲਾਈਆਂ ਸੀਗੀਆਂ।
न कोई चेतावनी, न बाग खाली करने का आदेश,
ਕੁਛ ਨਾ ਕੁਛ ਚੀਜ਼ਾਂ ਤਾਂ ਰੈਨੋਵੇਟ ਕਰਕੇ ਵਧੀਆ ਕੀਤੀਆਂ ਪਹਿਲਾਂ ਦੇ ਨਾਲੋਂ, ਪਰ ਕੁਛ ਚੀਜ਼ਾਂ ਨੇ ਮਟਿਆਤੀਆਂ।
केवल एक
ਬਣਿਆ ਬਹੁਤ ਸੋਹਣਾ ਗਾ, ਕਿਉਂਕਿ ਮੈਂ ਇੱਥੇ ਸਾਲ ਵਿੱਚ ਇੱਕ ਵਾਰੀ ਆਉਣਾ ਆਉਣਾ ਗਾ, ਤਾਂ ਕਰਕੇ ਜੇ ਕੋਈ ਥੋੜੀ ਮੋਟੀ ਚੀਜ਼ ਚੇਂਜ ਕਰਦੇ ਤਾਂ ਪਤਾ ਲੱਗ ਜਾਂਦਾ ਗਾ।
और भीड़ में से लहू की नदियां बहने लगी।
ਅੱਜ ਆਮ ਦਿਨਾਂ ਨਾਲੋਂ ਭੀੜ ਬਹੁਤ ਹੈਗੀ। ਇਹ ਉਹਨਾਂ ਟਾਈਮਾਂ ਦੀਆਂ ਅਖਬਾਰਾਂ ਦੇ ਵਿੱਚ ਜਿਹੜੇ ਆਪਣੇ ਬਿਆਨ ਆਏ ਵੇ ਆ ਸਰਕਾਰ ਵੱਲੋਂ ਜਾਂ ਲੋਕ ਲਹਿਰਾਂ ਵੱਲੋਂ, ਉਹ ਨੇਗੇ। ਆ ਦੇਖੋ, ਹਰ ਇੱਕ ਥਾਂ ਸਕਰੀਨ ਆ ਗਈ, ਹਰ ਇੱਕ ਚੀਜ਼ ਹੁਣ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਜਿਵੇਂ ਅੱਜ ਕੱਲ੍ਹ ਦੇ ਬੱਚੇ ਡਿਜੀਟਲ ਯੁੱਗ ਨਾਲ ਜੁੜੇ ਹੋਏ ਹੈਗੇ, ਕੰਪਿਊਟਰ ਨਾਲ ਜੁੜੇ ਹੋਏ ਆ, ਤਾਂ ਕਰਕੇ ਕੰਪਿਊਟਰੀਕਰਨ ਕੀਤਾ ਗਿਆ, ਵੱਧ ਉਤਸ਼ਾਹ ਹੈਗਾ ਪਹਿਲਾਂ ਨਾਲੋਂ। ਜਿਹੜਾ ਰੌਲਟ ਐਕਟ ਆਇਆ ਸੀ ਨਾ, ਉਹ ਐਕਟ ਦੇ ਵਿੱਚ ਕੀ ਸੀ, ਕਿਉਂ ਵਿਰੋਧ ਕਰ ਰਹੇ ਸੀ? ਉਹਦਾ ਕਾਰਨ ਸੀਗਾ ਵੀ ਉਹਦੇ ਰਾਹੀਂ ਕਿਸੇ ਵੀ ਬੰਦੇ ਨੂੰ ਚੁੱਕ ਕੇ ਬਗੈਰ ਕੇਸ ਚਲਾਇਆਂ ਕਿੰਨਾ ਵੀ ਟਾਈਮ ਜੇਲ੍ਹ 'ਚ ਰੱਖ ਸਕਦੇ ਸੀਗੇ, ਤਾਂ ਕਰਕੇ ਉਹਦਾ ਇੰਨਾ ਵਿਰੋਧ ਹੋ ਰਿਹਾ ਸੀਗਾ। ਉਹਨੂੰ ਉਹਨਾਂ ਟਾਈਮਾਂ ਦਾ ਕਾਲਾ ਕਾਨੂੰਨ ਕਹਿੰਦੇ ਸੀਗੇ ਵੀ ਕਾਲਾ ਕਾਨੂੰਨ ਆਇਆ, ਉਹ ਕਾਲਾ ਕਾਨੂੰਨ ਪਾਸ ਹੋਇਆ, ਤਾਂ ਕਰਕੇ ਵਿਰੋਧ ਕਰ ਰਹੇ ਸੀਗੇ। ਚੱਲਦੇ ਆਪਾਂ ਖੂਹ ਵੱਲ।
ਇੱਕ ਸੌ ਵੀਹ ਲਾਸ਼ਾਂ ਮਿਲੀਆਂ ਸੀ ਇਹਦੇ ਵਿੱਚੋਂ, ਇੱਕ ਸੌ ਵੀਹ। ਇਹ ਉੱਪਰ ਤੱਕ ਭਰ ਗਿਆ ਸੀ ਬਿਲਕੁਲ। ਹੁਣ ਤਾਂ ਇਹਦੇ ਪਾਸੇ ਸੀਸੇ ਵਗੈਰਾ ਲਾਤੇ। ਉਹ ਜਿਸ ਤਰ੍ਹਾਂ ਪਹਿਲਾਂ ਆਪਣੇ ਭਾਰਤ ਦੇ ਵਿੱਚ ਜ਼ਿਆਦਾਤਰ ਖੂਹ ਉੱਪਰ ਤੋਂ ਨੰਗੇ ਹੁੰਦੇ ਸੀਗੇ, ਧਰਤੀ ਦੇ ਬਰਾਬਰ ਸਮਤਲ ਹੁੰਦੇ ਸੀਗੇ। ਸਮਤਲ ਹੋਣ ਕਰਕੇ ਲੋਕਾਂ ਨੂੰ ਭੱਜ ਨੱਠ ਦੇ ਵਿੱਚ ਪਤਾ ਹੀ ਨਹੀਂ ਲੱਗਿਆ ਵੀ ਅੱਗੇ ਖੂਹ ਹੈਗਾ। ਇਹਨੂੰ ਸੀਸਿਆਂ ਨਾਲ ਬੰਦ ਕਰਨ ਦਾ ਮਕਸਦ ਵੀ ਇਹ ਸੀ, ਇਹਦੇ ਵਿੱਚ ਨਾ ਲੋਕ ਪੈਸੇ ਸਿੱਟਦੇ ਸੀਗੇ, ਜਿਵੇਂ ਢਾਲੇ ਆਪਣੇ ਜਾਂ ਹੋਰ ਆ, ਉਹ ਚੀਜ਼ਾਂ ਇਹਦੇ ਵਿੱਚ ਸਿੱਟਦੇ ਸੀਗੇ। ਧੁੱਪ ਪੈ ਰਹੀ ਆ, ਧੁੱਪ ਦਾ ਕਰਕੇ ਅੰਦਰੋਂ ਵੀਡੀਓ ਆ ਨਹੀਂ ਰਹੀਗੀ। ਦੇਖੋ ਜੇ ਆਉਂਦੀ ਆ ਤਾਂ। ਖੂਹ ਆਪਣੇ ਧਰਤੀ ਦੇ ਬਰਾਬਰ ਹੋਣ ਕਰਕੇ ਭਰ ਗਿਆ ਇਹ, ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਭੱਜਣਾ ਕਿੱਧਰ ਹੈਗਾ। ਚਾਰੇ ਪਾਸੇ ਦੇਖੋ, ਇਹਦੇ ਇਹਦੇ ਚਾਰੇ ਪਾਸੇ ਦੀਵਾਰਾਂ ਗਈਆਂ ਉੱਚੀਆਂ ਉੱਚੀਆਂ। ਗੋਲੀਆਂ ਦੇ ਨਿਸ਼ਾਨ ਆ ਗਏ ਉਹਨਾਂ ਟਾਈਮਾਂ ਦੇ, ਦਿਖਾਉਣੇ ਆ ਤੁਹਾਨੂੰ। ਕੁਛ ਨਾ ਕੁਛ ਇਤਿਹਾਸ ਸਾਂਭ ਕੇ ਰੱਖਿਆ ਹੈਗਾ। ਜਨੂਨ ਦੇਖੋ ਬਾਈ ਦਾ। ਆਹ ਦੇਖੋ ਨਿਸ਼ਾਨ ਗੋਲੀਆਂ ਦੇ ਉਹਨਾਂ ਟਾਈਮਾਂ ਦੇ। ਸੋਲਾਂ ਸੌ ਪੰਜਾਹ ਨਿਸ਼ਾਨ ਨੇ ਇਹ ਟੋਟਲ। ਕੁਛ ਸਾਂਭ ਕੇ ਰੱਖੇ ਹੋਏ ਆ, ਕੁਛ ਮਿਟ ਗਏ, ਪਰ ਟੋਟਲ ਸੋਲਾਂ ਸੌ ਪੰਜਾਹ ਸੀਗੇ। ਗੋਲੀਆਂ ਸਾਰੀਆਂ ਦੇ- ਦੇਖੋ ਨੀਚੇ ਨੀਚੇ ਚਲਾਈਆਂ ਹੋਈਆਂ, ਉੱਪਰ ਨਹੀਂ ਗਈਆਂ, ਕਿਉਂਕਿ ਬੰਦਿਆਂ ਨੂੰ ਮੰਨ ਲਓ ਜਿਹੜੇ ਲੋਕ ਸੀਗੇ, ਲੋਕਾਂ ਨੂੰ ਸਿੱਧੀਆਂ ਚਲਾਈਆਂ ਸੀਗੀਆਂ। ਚਾਰੇ ਪਾਸੇ ਕੰਧਾਂ ਹੋਣ ਕਰਕੇ ਭੱਜਿਆ ਕਿਸੇ ਪਾਸੇ ਗਿਆ ਨਹੀਂ ਹੈਗਾ। ਇਹ ਗੈਲਰੀ ਹੈ ਤਿੰਨ ਨੰਬਰ। ਜਿੰਨੀਆਂ ਅਲੱਗ-ਅਲੱਗ ਗੈਲਰੀਆਂ ਹੈਗੀਆਂ, ਸਭ ਦੇ ਵਿੱਚ ਅਲੱਗ-ਅਲੱਗ ਤਸਵੀਰਾਂ, ਅਲੱਗ-ਅਲੱਗ ਆਪਣੇ ਤੇਰਾਂ ਅਪ੍ਰੈਲ ਨਾਲ ਸੰਬੰਧਿਤ ਬਣੀਆਂ ਹੋਈਆਂ ਚੀਜ਼ਾਂ। ਆਪਾਂ ਚੱਲਦੇ ਹਾਂ ਅੰਦਰ ਇਹਦੇ। ਆਹ ਦੇਖੋ, ਇਹ ਉਸ ਟਾਈਮ ਦੇ ਮੌਕੇ ਦੀਆਂ ਖਬਰਾਂ ਗੀਆਂ ਜਿਹੜੀਆਂ ਅਖਬਾਰਾਂ ਦੇ ਵਿੱਚ ਛਪਦੀਆਂ ਸੀਗੀਆਂ। ਵੀਡੀਓ ਰੋਕ ਕੇ ਪੜ੍ਹ ਲਿਓ। ਸ਼ਹੀਦਾਂ ਦੇ ਬੁੱਤ ਬਣੇ ਹੋਏ ਹੈਗੇ। ਰੈਨੋਵੇਟ ਕਰਕੇ ਸੋਹਣਾ ਤਾਂ ਬਹੁਤ ਬਣਾਇਆ ਹੈਗਾ। ਇਹ ਤਾਂਬੇ ਦੇ ਬਣੇ ਹੋਏ ਬੁੱਤ, ਬਹੁਤ ਲੰਬੀ ਲਾਈਫ ਹੈਗੀ। ਇਹ ਉਹ- ਉਸ ਮੌਕੇ ਖਬਰ ਲੱਗੀ ਸੀਗੀ ਕਤਲੇਆਮ ਦੀ ਦੇਸ਼ ਵਿੱਚ ਆਪਣੇ, ਉਦੋਂ ਉਸ ਟਾਈਮ ਫੈਲੀ ਬਹੁਤ ਸੀਗੀ ਇਹ। ਇਹ ਸਾਰੀਆਂ ਅਖਬਾਰਾਂ ਦੀਆਂ ਕਟਿੰਗਾਂ ਗੀਆਂ, ਅਖਬਾਰਾਂ ਦੀਆਂ ਕਟਿੰਗਾਂ ਤੋਂ ਲੈ ਲੈ ਕੇ ਇਹ ਲਿਖੇ ਵੀ ਨੇਗੇ।
ਇਹ ਜਿਵੇਂ ਜਿਵੇਂ ਬਿਆਨ ਛਪਦੇ ਸੀਗੇ ਅਖਬਾਰਾਂ ਦੇ ਵਿੱਚ, ਅੱਜ ਨਹੀਂ ਛਪਦੇ, ਪਹਿਲਾਂ ਵੀ ਇਸ ਤਰ੍ਹਾਂ ਹੀ ਛਪਦੇ ਸੀਗੇ। ਇਹ ਉਹ ਕਟੀਆਂ ਗਈਆਂ, ਉਹਨਾਂ ਤੋਂ ਲੈ ਲੈ ਕੇ ਇਹ ਗੈਲਰੀਆਂ ਦੇ ਵਿੱਚ ਬਣਾਈਆਂ ਹੋਈਆਂ ਗਈਆਂ। ਕਰੋ ਇੱਧਰ ਨੂੰ ਸੰਕਾ ਤੋਂ ਗਏ ਹੁਣ, ਸੰਗੀ ਦਾ ਨਹੀਂ ਹੁੰਦਾਗਾ।
In that case, the casualties would have been very much done so without the necessity of your firing. Continued firing for I considered.
ਇਹ ਵੀ ਅਖਬਾਰਾਂ ਦੇ ਵਿੱਚ ਬਿਆਨ ਛਪੇ ਹੋਏ ਆ ਉਸ ਟਾਈਮ ਦੇ। ਆਪਦੀ ਮਾਂ ਨੂੰ ਤੰਗ ਕਰ ਰਿਹਾ ਹੈਗਾ। ਜਮਾਂ ਬਾਗ ਦੇ ਵਿੱਚ ਐਂਡ ਤੇ ਵਾਸ਼ਰੂਮ ਵਗੈਰਾ ਬਣੇ ਹੋਏ ਹੈਗੇ, ਇਹ ਵੀ ਦਿਖਾਉਣੇ ਜ਼ਰੂਰੀ ਸੀਗੇ। ਆਹ ਦੇਖੋ ਸਾਹਮਣੇ, ਇੱਧਰ ਆ ਸਕਦੇ ਹੋਗੇ, ਵਾਟਰ ਕੂਲਰ ਲੱਗਿਆ ਹੋਇਆ ਸਾਹਮਣੇ, ਪਾਣੀ ਪੀਂਦੇ ਆ ਘੁੱਟ। ਤੇਰਾਂ ਅਪ੍ਰੈਲ ਦਾ ਕਰਕੇ ਜ਼ਿਆਦਾ ਭੀੜ ਅੱਜ। ਤੁਹਾਨੂੰ ਬੱਚੇ ਦਿਖਾਉਣੇ ਆ, ਸ਼ਰਾਰਤੀ ਬੱਚੇ ਪੂਰੇ। ਅੱਜ ਮੈਂ ਸਵੇਰੇ ਸਵੇਰੇ ਕੁਛ ਕਿਤਾਬਾਂ ਦੇ ਵਿੱਚ ਪੜ੍ਹਿਆ ਹੈਗਾ, ਥੋੜਾ ਸਰਚ ਕਰਕੇ ਆਇਆ ਸੀਗਾ ਬਾਗ ਦੇ ਵਿੱਚ ਆਉਣ ਕਰਕੇ। ਜਿਵੇਂ ਕੁਛ ਇਤਿਹਾਸਕਾਰਾਂ ਨੇ ਲਿਖਿਆ ਹੈਗਾ ਵੀ ਸ਼ਹੀਦ ਊਧਮ ਸਿੰਘ ਤੇਰਾਂ ਅਪ੍ਰੈਲ ਨੂੰ ਇੱਥੇ ਹੈਗੇ ਸੀਗੇ, ਬੱਚੇ ਸੀਗੇ ਉਦੋਂ, ਉਹਨਾਂ ਨੇ ਆਹ ਬੋਹੜ ਤੇ ਚੜ੍ਹ ਕੇ ਆਪਦੀ ਜਾਨ ਬਚਾਈ ਸੀਗੀ। ਜਿਹੜੀ ਇਹ ਡਾਕੂਮੈਂਟਰੀ ਦਿਖਾਉਂਦੇ ਆ ਰਾਤ ਨੂੰ, Jallianwala Bagh ਦੇ ਵਿੱਚ ਡਾਕੂਮੈਂਟਰੀ ਦਿਖਾਉਂਦੇ ਆ ਰਾਤ ਨੂੰ, ਉਹ ਡਾਕੂਮੈਂਟਰੀ ਦੇ ਵਿੱਚ ਵੀ ਇਹੀ ਗੱਲ ਕਹਿੰਦੇ ਹੈਗੇ ਵੀ ਤੇਰਾਂ ਅਪ੍ਰੈਲ ਨੂੰ ਊਧਮ ਸਿੰਘ ਇੱਥੇ ਹੈਗੇ ਸੀਗੇ ਤੇ ਉਹਨਾਂ ਨੇ ਇਸੇ ਬੋਹੜ ਤੇ ਚੜ੍ਹ ਕੇ ਜਾਨ ਬਚਾਈ ਸੀਗੀ। ਕਤਲੇਆਮ ਹੋਣ ਤੋਂ ਬਾਅਦ ਜਿਹੜੀ ਇਹ ਮਿੱਟੀ ਹੈਗੀ ਬਿਲਕੁਲ ਖੂਨ ਨਾਲ ਰੰਗੀ ਗਈ ਸੀਗੀ। ਜਿਹੜਾ ਉਹ ਖੂਹ ਆ ਤੁਹਾਨੂੰ ਦੱਸਿਆ ਪਹਿਲਾਂ, ਉਹ ਲਾਸ਼ਾਂ ਨਾਲ ਭਰ ਗਿਆ ਸੀਗਾ। ਸਰਕਾਰ ਤਾਂ ਕੁਝ ਵੀ ਨਹੀਂ ਕਹਿੰਦੀ, ਸਰਕਾਰ ਤਾਂ ਕਹਿੰਦੀ ਤਿੰਨ ਸੌ ਉਨਾਸੀ ਮੌਤਾਂ ਹੋਈਆਂ ਹੋਈਆਂ ਸੀ ਇੱਥੇ, ਪਰ ਇੱਥੇ ਹਜ਼ਾਰਾਂ ਬੰਦੇ ਮਰੇ ਸੀ, ਕਿਉਂਕਿ ਜਿਹੜਾ ਇਕੱਠ ਸੀ ਉਹ ਵੀਹ ਤੋਂ ਪੱਚੀ ਹਜ਼ਾਰ ਲੋਕਾਂ ਦਾ ਸੀਗਾ। ਅੱਜ ਇੱਥੇ ਫੰਕਸ਼ਨ ਵੀ ਹੈਗਾ ਗਾ, ਆਪਣੇ ਅਖੌਤੀ ਲੀਡਰਾਂ ਵੱਲੋਂ ਰੱਖਿਆ ਗਿਆ ਹੈਗਾ। ਹਰ ਉਹ ਤੇਰਾਂ ਅਪ੍ਰੈਲ ਤੇ ਇੱਥੇ ਫੰਕਸ਼ਨ ਰੱਖਦੇ ਹੈਗੇ ਤੇ ਆਪਾਂ ਨੂੰ ਪਤਾ ਹੀ ਆ ਉਹਨਾਂ ਨੂੰ ਕਿੰਨਾ ਕੁ ਲਗਾਅ ਗਾ, ਕਿਵੇਂ ਉਹ ਅੱਜ ਕੱਲ੍ਹ ਲੁੱਟਦੇ ਆ ਤੇ ਲੋਕਾਂ ਦੇ ਬੱਚੇ ਮਰਵਾਉਂਦੇ ਆ ਆਪਣੇ ਆਪਦੇ। ਕਿਸੇ ਦੇ ਕੈਨੇਡਾ ਪੜ੍ਹਦੇ ਆ, ਕਿਸੇ ਦੇ ਅਮਰੀਕਾ ਪੜ੍ਹਦੇ ਆ, ਕਿਸੇ ਦੇ ਕਿਤੇ ਪੜ੍ਹਦੇ ਆ, ਤੇ ਕਿੰਨੀ ਕੁ ਆਪਣੇ ਲੀਡਰਾਂ ਨੂੰ ਸ਼ਹੀਦਾਂ ਪ੍ਰਤੀ ਭਾਵਨਾ ਗੀ। ਰੈਨੋਵੇਟ ਕਰਕੇ ਮਨ ਨੂੰ ਠੇਸ ਹੀ ਪਹੁੰਚੀ ਹੈਗੀ। ਕੁਛ ਨਾ ਕੁਛ ਚੀਜ਼ਾਂ ਇਹਨਾਂ ਨੇ ਬਦਲੀਆਂ ਗਈਆਂ, ਉਹ ਬਦਲੀਆਂ ਚੀਜ਼ਾਂ ਹੋਣ ਕਰਕੇ ਇਤਿਹਾਸ ਰਿਹਾ ਨਹੀਂ ਹੈਗਾ ਗਾ। ਜਿਵੇਂ ਗੋਲੀਆਂ ਦੇ ਨਿਸ਼ਾਨ ਤੇ ਇਹਨਾਂ ਨੇ ਥੋੜ੍ਹੇ ਰੱਖੇ ਹੈਗੇ, ਜਿਵੇਂ ਪਹਿਲਾਂ ਸੋਲਾਂ ਸੌ ਪੰਜਾਹ ਸੀਗੇ, ਹੁਣ ਤਾਂ ਤਕਰੀਬਨ ਡੇਢ ਸੌ ਦੇ ਲਗਭਗ ਨੰਬਰ ਜੇ ਲਿਖੇ ਹੋਏ ਹੈਗੇ। ਸ਼ਹੀਦਾਂ ਦੀ ਜੋਤ ਜਗਦੀ ਸੀ, ਉਹਦਾ ਵੀ ਥਾਂ ਬਦਲਿਆ ਹੋਇਆ ਹੈਗਾ, ਉਹ ਵੀ ਉਸ ਜਗ੍ਹਾ ਤੋਂ ਹੋਰ ਥਾਂ ਤੇ ਆ। ਆਹ ਦੇਖੋ ਇੰਨੀਆਂ ਉੱਚੀਆਂ ਉੱਚੀਆਂ ਕੰਧਾਂ ਸੀਗੀਆਂ ਇੱਥੇ ਇਹਦੇ ਚਾਰੇ ਪਾਸੇ, ਤਾਂ ਕਰਕੇ ਲੋਕਾਂ ਤੋਂ ਟੱਪਿਆ ਨਹੀਂ ਗਿਆ ਹੈਗਾ। ਆਹ ਨਿਸ਼ਾਨ ਹੈਗੇ ਉਸ ਟਾਈਮ ਦੇ ਗੋਲੀਆਂ ਦੇ, ਆਹ ਨਿਸ਼ਾਨ ਦੇਖੋ ਗੋਲੀਆਂ ਦੇ।
ਇਹਨਾਂ ਨੂੰ ਸਾਂਭ ਕੇ ਰੱਖਿਆ ਹੈਗਾ। ਇਹਨਾਂ ਦੇ ਉੱਪਰ ਛੱਤ ਪਾਈ ਵੀ ਆ, ਦੇਖੋ, ਧੁੱਪ ਤੋਂ ਬਚਾਈ ਵੀ ਆ ਕੰਧ, ਤਾਂ ਕਰਕੇ ਬਚੇ ਰਹਿਣ ਨਿਸ਼ਾਨ। ਆਹ ਦੇਖੋ ਕਿਵੇਂ ਇੱਟਾਂ ਪੱਟੀਆਂ ਸੀ ਗੋਲੀਆਂ ਨੇ, ਲੋਕਾਂ ਨੂੰ ਪਾਰ ਕਰ ਕਰਕੇ ਕੰਧਾਂ 'ਚ ਵੱਜੀਆਂ ਸੀ ਇਹ। ਇੰਨੀਆਂ ਇੰਨੀਆਂ ਉੱਚੀਆਂ ਕੰਧਾਂ ਸੀਗੀਆਂ, ਉਹਨਾਂ ਨੂੰ ਪਤਾ ਸੀਗਾ ਵੀ ਇੱਥੋਂ ਲੋਕ ਕਿਸੇ ਪਾਸੇ ਭੱਜ ਨਹੀਂ ਸਕਦੇਗੇ। ਇੱਥੇ ਇੰਨੇ ਲੋਕਾਂ ਨੂੰ ਮਾਰਨ ਤੋਂ ਬਾਅਦ ਸੋਲਾਂ ਸੌ ਪੰਜਾਹ ਗੋਲੀਆਂ ਚਲਾ ਕੇ, ਮੰਨ ਲਓ ਇੰਨੇ ਲੋਕ ਮਾਰ ਕੇ, ਵੀਹ ਪੱਚੀ ਹਜ਼ਾਰ ਲੋਕਾਂ ਦੇ ਗੋਲੀਆਂ ਚਲਾ ਕੇ ਇੱਕ ਰਾਖਸ਼ ਵਾਂਗ ਹੱਸਿਆ ਸੀਗਾ ਜਨਰਲ ਡਾਇਰ। ਜਦੋਂ ਇੱਥੋਂ ਗਿਆਗਾ, ਜਿਹੜੇ ਆਪਣੇ ਅੰਮ੍ਰਿਤਸਰ ਸਾਹਿਬ ਦੀਆਂ ਸੜਕਾਂ ਤੇ ਜੇ ਕੋਈ ਭਾਰਤੀ ਦਿਖਦਾ ਸੀਗਾ ਤਾਂ ਉੱਥੇ ਵੀ ਉਹਨਾਂ ਨੇ ਗੋਲੀਆਂ ਚਲਾਈਆਂ ਗਈਆਂ, ਉਹ ਵੀ ਲੋਕ ਮਾਰੇ ਨੇਗੇ। ਇਕੱਲੇ ਇੱਥੇ ਨਹੀਂ ਕਤਲੇਆਮ ਕੀਤਾ, ਜਿਹੜੇ ਆਪਣੇ ਬਾਜ਼ਾਰ ਦੇ ਵਿੱਚ ਵੀ ਬਹੁਤ ਲੋਕ ਮਾਰੇ ਉਸ ਦਿਨ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ ਸ਼ਹੀਦਾਂ ਪ੍ਰਤੀ। ਐਵੇਂ ਨਹੀਂ ਹੈਗਾ ਵੀ ਮਨਾਂ ਦੇ ਵਿੱਚ ਘਟਦਾ ਹੈਗਾ ਜਾਂ ਆਪਾਂ ਨੂੰ ਐਂ ਲੱਗਦਾ। ਕਈ ਵਾਰੀ ਆਪਾਂ ਕਹਿੰਦੇ ਵੀ ਜਿਹੜੇ ਆਪਣੇ ਨਵੇਂ ਬੱਚੇ ਨੇਗੇ, ਆਪਣੀ ਨਵੀਂ ਪਨੀਰੀ ਆ, ਉਹ ਸ਼ਹੀਦਾਂ ਨੂੰ ਕਿਵੇਂ ਯਾਦ ਕਰੂਗੀ ਜਾਂ ਭੁੱਲ ਤਾਂ ਨਹੀਂ ਜਾਣਗੇ, ਪਰ ਨਹੀਂ, ਇਹੋ ਇਹੋ ਜਿਹੀ ਕੋਈ ਗੱਲ ਨਹੀਂ ਗੀ। ਨਵੇਂ ਬੱਚੇ ਵੀ ਬਹੁਤ ਆਗੇ। ਆ ਦੇਖੋ, ਸਾਰੇ ਦੇਖਣ ਆਉਂਦੇ ਚਾਈਂ ਚਾਈਂ। ਜ਼ਿਆਦਾਤਰ ਆਪਣੇ ਪੰਜਾਬ ਨਾਲੋਂ ਵੱਧ ਹੋਰਾਂ ਸਟੇਟਾਂ ਦੇ ਲੋਕ ਜ਼ਿਆਦਾ ਆ ਗਏ। ਇਹ ਜਿਹੜਾ ਚਿੰਨ੍ਹ ਬਣਾਇਆ ਹੋਇਆ, ਇਹ ਆਪਣੇ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਇਆ ਹੋਇਆ ਹੈਗਾ। ਇਹੀ ਚਿੰਨ੍ਹ ਦੀ ਨਿਸ਼ਾਨੀ ਆ ਸਾਰੀ ਦੁਨੀਆ ਤੇ ਇਸੇ ਚਿੰਨ੍ਹ ਦੇ ਨਾਮ ਨਾਲ ਜਾਣਿਆ ਜਾਂਦਾ। ਜਦੋਂ ਇਹ ਚਿੰਨ੍ਹ ਦੇਖਦੇ ਹਾਂ ਆਪਾਂ ਤਾਂ ਆਪਾਂ ਨੂੰ Jallianwala Bagh ਯਾਦ ਆ ਜਾਂਦਾ ਗਾ। ਛੋਟੀ ਜਿਹੀ ਝੀਲ ਬਣਾਈ ਵੀ ਹੈਗੀ। ਅੰਦਰ ਚੱਲਦੇ ਆਪਾਂ, ਬਾਰਡਰ ਲਾਈਨ ਕ੍ਰਾਸ ਕਰਦੇ ਆਂਗੇ। ਬਾਰਡਰ ਲਾਈਨ ਤੋਂ ਆਪਾਂ ਚੱਲ ਗਏ ਅੱਗੇ। ਸਿਕਿਉਰਿਟੀ ਗਾਰਡ ਹਾਕ ਮਾਰੂਗਾ ਹੁਣ, ਪਰ ਉਦੋਂ ਨੂੰ ਆਪਾਂ ਕੰਮ ਕਰ ਲਾਂਗੇ ਆਪਦਾ। ਇੱਥੇ ਸਰਧਾ ਦੇ ਫੁੱਲ ਭੇਟ ਕਰਦੇ ਹੈਗੇ। ਆ ਦੇਖੋ, ਡੇਲੀ ਲੋਕ ਆਉਂਦੇ ਆ। ਪਰ ਵੀਰ ਜੀ, ਉਹ ਦੇਖੋ ਮੇਰਾ ਗਾਈਡ, ਗਾਈਡ ਕੋਲ ਪਰਮਿਸ਼ਨ ਆ ਮੇਰੀ, ਉਹ ਪੇਪਰ ਉਹਦੇ ਹੱਥ 'ਚ ਆ। ਦੇਖੋ, ਤੁਸੀਂ ਗਾਈਡ ਨਾਲ ਗੱਲ ਕਰ ਲਓ ਵੀਰ ਬਣ ਕੇ, ਮੈਨੂੰ ਨਾ ਪਰੇਸ਼ਾਨ ਕਰੋ ਵਾਰ-ਵਾਰ। ਮਾਰਤੀ ਸੀਟੀ ਬਈ ਆਪਾਂ ਨੂੰ, ਕਹਿੰਦਾ ਜਾਣਾ ਨਹੀਂ ਹੈਗਾ। ਕਰ ਇੱਧਰ ਵੀ ਗੋਲੀਆਂ ਦੇ ਨਿਸ਼ਾਨ ਆਗੇ, ਦਿਖਾਉਣਾ ਤੁਹਾਨੂੰ। ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿੱਥੇ ਗੋਲੀਆਂ ਨਹੀਂ ਵੱਜੀਆਂ ਵੀਆਂ। ਕੋਈ ਦਰਖਤ ਹੋ ਗਿਆ, ਦਰਖਤਾਂ ਦੇ ਵਿੱਚ ਤਾਂ ਹੁਣ ਭਰ ਜਾਂਦੀਆਂ ਗੀਆਂ, ਪਤਾ ਨਹੀਂ ਲੱਗਦਾ। ਤੇ ਆਹ ਦੇਖੋ, ਇਹ ਉਹਨਾਂ ਟਾਈਮਾਂ ਦੀਆਂ ਕੰਧਾਂ ਗੀਆਂ। ਆਹ ਦੇਖੋ, ਸਾਰੀਆਂ ਗੋਲੀਆਂ ਵੱਜੀਆਂ ਹੋਈਆਂ।
ਜਿੰਨੀਆਂ ਵੀ ਕੰਧਾਂ ਗੀਆਂ ਜਾਂ ਕੁਛ ਵੀ ਆ, ਪਰੋਇਆ ਪਿਆ ਗਾ। ਇੰਨਾ ਕਤਲੇਆਮ ਹੋਇਆ ਸੀਗਾ। ਇੱਥੋਂ ਫਿਰ ਜਦੋਂ ਆਪਣੇ ਸ਼ਹੀਦ ਊਧਮ ਸਿੰਘ ਜੀ ਨੇ ਜਾਨ ਬਚਾ ਲਈ ਆਪਦੀ, ਤਾਂ ਇੱਥੇ ਕਸਮ ਖਾਈ ਖਾਧੀ ਸੀਗੀ ਵੀ ਬਦਲਾ ਲਊਂਗਾ ਮੈਂ ਜ਼ਰੂਰ, ਤੇ ਬਦਲਾ ਉਹਨਾਂ ਨੇ ਲਿਆ ਵੀ। ਬਦਲਾ ਲੈਣ ਖਾਤਰ ਉਹਨਾਂ ਨੇ ਬਹੁਤ ਘਾਲਣਾ ਘਾਲਣੀ ਪਈ। ਇੱਕੀ ਸਾਲ ਆਪਦੇ ਅੰਦਰ ਉਹਨਾਂ ਨੇ ਪਹਿਲਾਂ ਤਾਂ ਅੱਗ ਬਾਲ ਕੇ ਰੱਖੀ। ਜੇ ਆਪਣੇ ਵਿੱਚ ਇੰਨਾ ਜਜ਼ਬਾ ਹੋਵੇ ਪਹਿਲਾਂ ਜਿੰਨਾ, ਤਾਂ ਆਪਣੇ ਸਰਕਾਰਾਂ ਨੂੰ ਸਮਝ ਪੈ ਜਾਏ ਵੀ ਭੁੱਲਦੇ ਨਹੀਂ ਲੋਕ। ਇੱਕੀ ਸਾਲ ਉਹਨਾਂ ਨੇ ਗੱਲ ਆਪਦੇ ਦਿਲ ਦੇ ਵਿੱਚ ਧੁਖਦੀ ਰੱਖੀ, ਅੱਗ ਬੁਝਣ ਨਹੀਂ ਦਿੱਤੀ, ਤੇ ਫੇਰ ਜਾ ਕੇ ਇੱਕੀ ਸਾਲਾਂ ਬਾਅਦ ਥੋੜਾ ਜਿਹਾ ਇੱਕ ਲੱਗਦਾ ਵੀ ਪੰਜਾਬੀ ਨੂੰ ਅਹਿਮੀਅਤ ਘੱਟ ਦਿੰਦੇ ਨੇਗੇ। ਇੱਧਰ ਚੱਲਦੇ ਹਾਂ ਉੱਪਰ ਆਪਾਂ। ਇਹ ਨਵੀਆਂ ਯਾਦਗਾਰਾਂ ਬਣਾਈਆਂ ਗਈਆਂ, ਜਿਹੜੀ ਛੇੜਛਾੜ ਕੀਤੀ ਆ ਉਹ ਇੱਥੇ ਕੀਤੀ ਵੀ ਹੈਗੀ। ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੀ ਇਹ ਗੁਲ ਗੁਲਸ਼ੀਆਂ ਹਮਾਰਾ। ਪੰਜਾਬੀ ਨਾਲ ਥੋੜੀ ਜਿਹੀ ਦਰਿਆਤ ਕੀਤੀ ਵੀ ਆ, ਹੋਰ ਕੋਈ ਚੱਕਰ ਨਹੀਂ ਹੈਗਾ। ਥੋੜੀ ਜਿਹੀ ਨਹੀਂ, ਬਹੁਤ ਹੀ ਦਰਿਆਤ ਕੀਤੀ ਵੀ ਆ। ਲਾਲਾ ਲਾਜਪਤ ਰਾਏ। ਸਾਰੇ ਤੁਸੀਂ ਵੀਡੀਓ ਨੂੰ ਰੋਕ ਰੋਕ ਕੇ ਪੜ੍ਹ ਲਿਓ ਅੱਜ, ਸਕਿੱਪ ਨਾ ਕਰਿਓ ਵੀਡੀਓ। ਰਿਕੁਐਸਟ ਹੈਗੀ, ਸ਼ੇਅਰ ਲਾਜ਼ਮੀ ਕਰਿਓ। ਇੱਕ ਤਾਂ ਦਿਨ ਅੱਜ ਤੇਰਾਂ ਅਪ੍ਰੈਲ ਆ, ਉਹੀ ਦਿਨ ਹੈਗਾ ਜਿਹੜੇ ਦਿਨ ਇਹ ਕਤਲੇਆਮ ਹੋਇਆ ਸੀਗਾ। ਸਾਰੇ ਜਣੇ ਵੀਡੀਓ ਦੇਖਿਓ ਤੇ ਸ਼ੇਅਰ ਕਰਿਓ ਲਾਜ਼ਮੀ। ਇੱਧਰ ਅਸਤੀਆਂ ਗਈਆਂ, ਆਪਾਂ ਅਸਤੀਆਂ ਦੇਖਦੇ ਹਾਂ ਚੱਲ ਕੇ। ਇਹ ਚਾਰ ਨੰਬਰ ਹੈ ਗੈਲਰੀ, ਚਾਰ ਨੰਬਰ 'ਚ ਅਸਤੀਆਂ ਗਈਆਂ। ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਮਦਨ ਲਾਲ ਢੀਂਗਰਾ, ਅਚਰ ਸਿੰਘ ਚੀਨਾ, ਵੀ ਇੰਦਰ ਸਿੰਘ ਵੇਰਕਾ, ਇਹ ਸ਼ਹੀਦ ਨੇ ਆਪਣੇ। ਜਦੋਂ ਵੀ ਤੁਸੀਂ Jallianwala Bagh ਦੇ ਅੰਦਰ ਆਓ ਤਾਂ ਸਾਰਾ ਇਹਨੂੰ ਚੰਗੀ ਤਰ੍ਹਾਂ ਦੇਖ ਕੇ ਜਾਇਓ। ਜਿਵੇਂ ਆ ਦੇਖੋ, ਬਾਬਾ ਭਾਗ ਸਿੰਘ ਕੈਨੇਡੀਅਨ, ਬਾਬਾ ਗੁੱਜਰ ਸਿੰਘ, ਬਾਬਾ ਗੁਰਮੁਖ ਸਿੰਘ, ਬਾਬਾ ਕੇਸਰ ਸਿੰਘ, ਬਾਬਾ ਖੜਕ ਸਿੰਘ, ਸਾਰੇ ਜਿੰਨੇ ਆਪਣੇ ਸ਼ਹੀਦ ਆ, ਸਾਰੇ ਦੇ ਇੱਥੇ ਤਸਵੀਰਾਂ ਲੱਗੀਆਂ ਹੋਈਆਂ ਗੀਆਂ।
वीरता भरे कारनामों में से दिल्ली की केंद्रीय
ਆਜ਼ਾਦੀ ਇੰਨੀ ਸਸਤੀ ਨਹੀਂ ਮਿਲੀ ਵੀ ਜਿੰਨੀ ਸਸਤੀ ਆਪਾਂ ਨੂੰ ਲੱਗਦੀ ਹੈਗੀ।
के पांच इनकलाब
ਬਹੁਤ ਵੱਡੀ ਕੀਮਤ ਚੁਕਾ ਕੇ ਮਿਲੀ ਵੀ ਹੈ ਇਹ। ਜਦੋਂ ਤੁਸੀਂ ਸ਼ਹੀਦਾਂ ਦੇ ਥਾਵਾਂ ਤੇ ਜਾਓਗੇ, ਤੁਹਾਨੂੰ ਤਾਂ ਪਤਾ ਲੱਗੂ। ਪਰ ਆਪਾਂ ਨੂੰ ਘਰੇ ਬੈਠਿਆਂ ਨੂੰ ਲੱਗਦਾ ਵੀ ਆਜ਼ਾਦੀ ਸਸਤੀ ਹੈ ਜਾਂ ਆਜ਼ਾਦੀ ਕੀ ਆ।
गिरफ्तार
ਜਾਂ ਹੁਣ ਜਿਵੇਂ ਆਪਣੇ ਵਿੱਚ ਬੰਦੇ ਕਹਿੰਦੇ ਆ, ਦੱਸੋ ਜੀ ਗੁਲਾਮੀ ਕਿੱਥੇ ਆ? ਗੁਲਾਮੀ ਤੁਸੀਂ ਦੇਖੀ ਨਹੀਂ, ਗੁਲਾਮੀ ਜਿਹਨੇ ਦੇਖੀ ਉਹਨਾਂ ਨੂੰ ਪਤਾ ਗਾ।
लंदन तक सुनाई पड़ी।
ਸਿੰਘਾਂ ਨਾਲ ਕੀ ਕੀ ਹੋਇਆ, ਆਪਣੇ ਸ਼ਹੀਦਾਂ ਨਾਲ ਕਿੰਨੇ ਤਸੀਹੇ ਦਿੱਤੇ, ਆਪਾਂ ਸੋਚ ਨਹੀਂ ਸਕਦੇ।
इनकलाब जिंदाबाद के नारों से लाहौर जेल गूंज और पूरा देश, खासतौर पर नौजवान उनके साथ खड़े हुए।
ਉਹਨਾਂ ਗੱਲਾਂ ਨੂੰ ਸੁਣ ਕੇ ਦਿਲ ਕੰਬ ਜਾਂਦਾ ਗਾ।
इन नौजवानों पर राजगुरु के
ਆ ਸਾਰੇ ਸਿੰਘਾਂ ਦੇ ਨਾਮ ਨੇਗੇ, ਤਸਵੀਰਾਂ ਲੱਗੀਆਂ ਹੋਈਆਂ
लाला लाजपत राय की मौत का बदला लेने के लिए की गई का मुकदमा।
ਸ਼ਹੀਦਾਂ ਦੇ। ਸਿੰਘਾਂ ਦੇ ਨਾਮ ਕਿਹਾ ਜਾਂਦਾ, ਜਿੰਨੇ ਆਪਣੇ ਸ਼ਹੀਦ ਆ ਸਾਰੇ ਸ਼ਹੀਦਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ। ਦੇਖੋ, ਲਾਲਾ ਹਰਦਿਆਲ ਲਾਲਾ ਹਰਦਿਆਲ ਸਿੰਘ,
तेईस मार्च उन्नीस सौ इकतीस को उसे जल्दी से राजगुरु और सुखदेव के साथ
ਰਹਿਮਤ ਅਲੀ, ਡਾਕਟਰ ਸਤਿਆਪਾਲ। ਦੇਖੋ,
ये था वो राष्ट्रवाद जो Jallianwala Bagh में गोलियों की आवाज और लोगों की
ਆ ਸੀਗੀਆਂ ਅਸਥੀਆਂ, ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਨੇ ਇਹ। ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਇਹ ਭਾਰਤ ਲਿਆਂਦੀਆਂ ਗਈਆਂ ਸੀਗੀਆਂ। ਆ ਦੇਖੋ, ਇਹ ਗਾਗਰ ਦੇ ਵਿੱਚ ਨੇਗੀਆਂ।
Massacre of Jallianwala Terrorist people of Punjab
ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਇਹਨਾਂ ਨੂੰ Bharat ਲੈ ਜਾਂਦਾ ਸੀਗਾ। ਇਹ ਨੇਗੇ ਸਰਦਾਰ ਸ਼ਹੀਦ Udham Singh.
They remained impetus to the nationalists, stronger in their determination to find India.
ਇੱਕੀ ਸਾਲ ਬਹੁਤ ਹੁੰਦੇ, ਇੱਕੀ ਸਾਲ ਆਪਦੇ ਅੰਦਰ ਅੱਗ ਮਚਾ ਕੇ ਰੱਖਣੀ ਬਹੁਤ ਔਖੀ ਗੱਲ। ਆਪਾਂ ਚਾਰ ਦਿਨਾਂ ਬਾਅਦ ਭੁੱਲ ਜਾਂਦੇ ਆ। ਹੁਣ ਆਪਾਂ ਚੱਲਦੇ ਹਾਂ ਜੋਤ ਵੱਲ, ਜਿਹੜੀ ਅਮਰ ਜੋਤ ਜਗਦੀ ਹੈ ਇੱਥੇ। ਜੁੱਤੇ ਆਪਾਂ ਉਤਾਰਤੇ ਤੇ ਹੁਣ ਆਪਾਂ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਜੋਤ। ਇਹਦੀ ਜਗ੍ਹਾ ਚੇਂਜ ਕੀਤੀ ਆ, ਇਹਦੇ ਤੇ ਆਪਣੇ ਬਹੁਤ ਇਤਿਹਾਸਕਾਰਾਂ ਨੇ ਇਤਰਾਜ਼ ਵੀ ਜਤਾਇਆ ਹੈਗਾ। ਜਿਹੜੀ ਇਹ ਜਗ੍ਹਾ ਹੈਗੀ, ਜੋਤ ਦੀ ਜਗ੍ਹਾ ਚੇਂਜ ਕੀਤੀ ਆ, ਇਹਦੇ 'ਚ ਡਾਕਟਰ ਰਹੀ ਸ਼ਰਮਾ ਇੱਕ ਸਾਬਕਾ ਮੁਖੀ ਨੇ ਆਪਣੇ ਇਤਿਹਾਸ ਵਿਭਾਗ ਦੇ, ਉਹਨਾਂ ਨੇ ਵੀ ਇਤਰਾਜ਼ ਜਤਾਇਆ ਹੈਗਾ। ਜਿਹੜੀ ਆਪਣੀ ਰੈਨੋਵੇਟ ਕੀਤੀ ਹੈਗੀ, ਉਹਨਾਂ ਨੇ ਵੀ ਇਹ ਤੇ ਇਤਰਾਜ਼ ਲਾਇਆ ਹੈਗਾ। ਜਿਵੇਂ ਇੱਕ ਤਾਂ ਖੂਹ ਦੇ ਕੋਲੇ ਖੰਜੂਰ ਦਾ ਦਰਖਤ ਸੀਗਾ, ਉਹ ਦਰਖਤ ਪੱਟਤਾ ਤੇ ਇੱਕ ਇਹ ਜੋਤ ਦੀ ਜਗ੍ਹਾ ਚੇਂਜ ਕੀਤੀ ਆ। ਇੱਕ ਇੱਥੇ ਸੁਨੀਲ ਕਪੂਰ ਆ, ਪ੍ਰਧਾਨ ਨੇ ਉਹ ਜਲਿਆਂਵਾਲੇ ਬਾਗ ਦੇ ਫਰੀਡਮ ਫਾਈਟਰ ਫਾਊਂਡੇਸ਼ਨ ਦੇ, ਉਹਨਾਂ ਦੇ ਪਿਤਾ ਸ਼ਹੀਦ ਹੋਏ ਸੀਗੇ ਉਸ ਕਤਲੇਆਮ ਦੇ ਵਿੱਚ, ਉਹਨਾਂ ਦੇ ਪਿਤਾ ਸ਼ਹੀਦ ਹੋਏ ਸੀ। ਉਹਨਾਂ ਨੇ ਵੀ ਇਸ ਗੱਲ ਤੇ ਇਤਰਾਜ਼ ਜਤਾਇਆ ਹੈਗਾ। ਗੱਲ ਹੈ ਵੀ ਸਹੀ ਵੀ ਜਿਹੜੀਆਂ ਆਪਣੀਆਂ ਇਤਿਹਾਸਕ ਥਾਵਾਂ ਗੀਆਂ, ਉਹਨਾਂ ਨੂੰ ਜੇ ਆਪਾਂ ਉਸੇ ਤਰ੍ਹਾਂ ਸਾਂਭ ਕੇ ਰੱਖਾਂਗੇ ਤਾਂ ਉਹ ਬਚਣਗੀਆਂ। ਛੇ ਕੁ ਮਹੀਨੇ ਪਹਿਲਾਂ ਮੈਂ ਆਪਣੇ ਚਾਈਨਾ ਬਾਰਡਰ ਗਿਆ ਸੀਗਾ, ਕਾਜਾ ਤਬੋ ਕੰਨੀ। ਉੱਥੇ ਉਹਨਾਂ ਦੀਆਂ ਜਿਹੜੀਆਂ ਬਣੀਆਂ ਹੋਈਆਂ ਸੀਗੀਆਂ ਧਾਰਮਿਕ ਸੰਸਥਾਵਾਂ, ਉਹਨਾਂ ਨੂੰ ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਉਹ ਮਿਨਿਸਟਰੀਆਂ ਉਹਨਾਂ ਨੇ ਛੇੜੀਆਂ ਨਹੀਂ ਤੇ ਪਰ ਉਹਨਾਂ ਨੇ ਆਪਦੀਆਂ ਦੁਬਾਰੇ ਅਲੱਗ ਤੋਂ ਬਣਾ ਲਈਆਂ। ਜਿਹੜੀ ਮਿੱਟੀ ਦੀਆਂ ਗੀਆਂ ਉਹ ਉਹਨਾਂ ਨੇ ਛੇੜੀਆਂ ਨਹੀਂ, ਉਹ ਤਾਂ ਮਿੱਟੀ ਦੀਆਂ ਗੀਆਂ ਤਾਂ ਵੀ ਸਾਂਭ ਕੇ ਰੱਖੀ ਬੈਠੇ ਆ। ਤੇ ਜਿਹੜੇ ਆਪਣੇ ਵਾਲੇ ਆ, ਇਹਨਾਂ ਤੋਂ ਇੱਟਾਂ ਦੀਆਂ ਸੀਮੈਂਟ ਦੀਆਂ ਨਹੀਂ ਸਮਝਦੀਆਂ। ਇਹ ਵਿਕਾਸ ਦੇ ਨਾਮ ਤੇ ਵਿਨਾਸ਼ ਕਰਦੇ ਹੈਗੇ। ਜਿਵੇਂ ਗੈਲਰੀਆਂ ਬਣ ਗਈਆਂ, ਗੈਲਰੀਆਂ ਨਾਲ ਜਿਹੜੀਆਂ ਆਹ ਰਸਤੇ ਬਣਾਏ ਹੋਏ ਆ, ਇਹਨਾਂ ਤੇ ਵੀ ਛੱਤ ਪਾਈ ਹੋਣ ਕਰਕੇ ਸੌਖਾ ਗਾ। ਠੰਡ ਆ ਗਈ, ਲੋਕ ਆਉਂਦੇ ਬਹੁਤ ਹੈਗੇ, ਪਰ ਅੱਜ ਤਾਂ ਤੇਰਾਂ ਅਪ੍ਰੈਲ ਹੋਣ ਕਰਕੇ ਅੱਜ ਤਾਂ ਜ਼ਿਆਦੇ ਆ।
ਮੈਨੂੰ ਵੀ ਅੱਜ ਅਸਲੀ ਭਾਵੁਕ ਹੋ ਗਿਆ, ਕਿਉਂਕਿ ਪਹਿਲਾਂ ਮੈਂ ਕਈ ਵਾਰੀ ਇੱਥੇ ਆਇਆਗਾ ਦੇਖਣ ਵਾਸਤੇ, ਪਰ ਇੰਨੇ ਸਹੀ ਢੰਗ ਨਾਲ ਮੈਂ ਦੇਖਿਆ ਨਹੀਂ ਸੀਗਾ। ਅੱਜ ਹਰ ਇੱਕ ਭਾਵੁਕ ਹੈ ਇੱਥੇ। ਜੇ ਕਿਸੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤਾਂ ਉਹ ਪੂਰਾ ਭਾਵੁਕ ਹੈਗਾ। ਜਿਹੜਾ ਆਹ ਰਸਤਾ ਹੈਗਾ, ਪਹਿਲਾਂ ਇਹ ਹੈ ਨਹੀਂ ਸੀਗਾ, ਇਹ ਬਾਜ਼ਾਰ ਦੇ ਵਿੱਚ ਖੁੱਲਦਾ ਕੀਤਾ ਇੱਧਰ। ਉਸ ਟਾਈਮ ਉਹੀ ਇੱਕ ਗਲੀ ਦੇ ਵਿੱਚੋਂ ਆ ਸਕਦੇ ਸੀ ਤੇ ਉਧਰ ਹੀ ਆਪਾਂ ਜਾ ਸਕਦੇ ਸੀਗੇ। ਇਹ ਗੱਲ ਅੰਗਰੇਜ਼ਾਂ ਨੂੰ ਪਤਾ ਸੀਗੀ, ਤਾਂ ਕਰਕੇ ਡਾਇਰ ਉੱਥੋਂ ਆਇਆ ਸੀਗਾ ਤੇ ਉਹਨੇ ਖੁਸ਼ੀ-ਖੁਸ਼ੀ ਮੰਨ ਲਓ ਹੱਸਦੇ ਹੱਸਦੇ ਨੇ ਇੰਨੇ ਲੋਕ ਮਾਰੇ ਆ। ਉਹਤੇ ਕੇਸ ਵਗੈਰਾ ਚੱਲੇ ਆ, ਕੁਛ ਨਹੀਂ ਹੋਇਆ। ਜਿਹਨੇ ਸੁਣ- ਸੁਣਵਾਈ ਕੀਤੀ ਸੀ ਜਾਂ ਹੋਰ ਕੁਛ ਨਹੀਂ ਹੋਇਆ ਅਦਾਲਤਾਂ 'ਚ। ਆਹ ਗੇਟ ਇਹਦਾ, ਇਹ ਬਾਜ਼ਾਰ ਦੇ ਵਿੱਚ ਖੁੱਲ੍ਹਦਾ ਕਰਤਾ। ਹੁਣ ਇੱਥੋਂ ਆਪਾਂ ਬਾਜ਼ਾਰ 'ਚ ਆ ਸਕਦੇ ਹਾਂ ਜੀ।
ਦੋਸਤੋ, ਜੇ ਵੀਡੀਓ ਵਧੀਆ ਲੱਗੀ ਅੱਜ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ, ਲਾਈਕ, ਕਮੈਂਟ ਲਾਜ਼ਮੀ ਕਰਿਓ। ਬਹੁਤ ਮਿਹਨਤ ਨਾਲ ਬਣਾਈ ਆ, ਹੌਸਲਾ ਜਿਹਾ ਬਣ ਜਾਂਦਾ ਜਦੋਂ ਤੁਸੀਂ ਲਾਈਕ ਸ਼ੇਅਰ ਕਰਦੇ ਹੋਗੇ। ਧੰਨਵਾਦ ਦੋਸਤੋ।